ਹਾਂਜੀ, ਆਪਾਂ ਨੇ ਬਣਾਈ ਤੀ ਅੱਜ ਮੂਲੀਆਂ ਦੀ ਭੁਰਜੀ ਤੇ ਇਹ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਹਾਡੇ ਬੱਚੇ, ਬਜ਼ੁਰਗ ਸਾਰੇ ਇਹਨੂੰ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਇਸ ਕਰਕੇ ਤੁਸੀਂ ਆਪਣੇ ਘਰੇ ਇੱਕ ਵਾਰੀ ਇਹਨੂੰ ਜ਼ਰੂਰ ਟਰਾਈ ਕਰਿਓ। ਉਹਦੇ ਵਾਸਤੇ ਤੁਸੀਂ ਕਰਨਾ ਕੀ ਹੈ, ਮੂਲੀਆਂ ਲੈ ਲਓ। ਮੂਲੀਆਂ ਨੂੰ ਚੰਗੇ ਤਰੀਕੇ ਦੇ ਨਾਲ ਛਿੱਲ ਲਓ। ਛਿੱਲਣ ਤੋਂ ਬਾਅਦ ਤੁਸੀਂ ਮੂਲੀਆਂ ਨੂੰ ਧੋ ਲਓ ਸਾਫ਼ ਪਾਣੀ ਦੇ ਨਾਲ। ਜਦੋਂ ਤੁਹਾਡੀਆਂ ਮੂਲੀਆਂ ਨੇ ਜਿਹੜੀਆਂ ਚੰਗੀ ਤਰੀਕੇ ਦੇ ਨਾਲ ਧੋਤੀਆਂ ਜਾਣ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਕੱਦੂਕਸ ਕਰ ਲਓ। ਕੱਦੂਕਸ ਦਾ ਜਿਹੜਾ ਮੋਟੇ ਵਾਲਾ ਪਾਸਾ, ਉਹੀ ਤੁਸੀਂ ਵਰਤਣਾ। ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਨਿਚੋੜ ਨਿਚੋੜ ਕੇ ਮੂਲੀਆਂ ਨੇ ਜਿਹੜੀਆਂ, ਉਹਨਾਂ ਦਾ ਪਾਣੀ ਹੈ ਉਹਨੂੰ ਅਲੱਗ ਕਰ ਲਓ, ਕਿਉਂਕਿ ਇਹ ਜਿਹੜਾ ਕੜਤਣ ਵਾਲਾ ਪਾਣੀ ਹੁੰਦਾ, ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਕੱਢਣਾ। ਇਸ ਕਰਕੇ ਤੁਸੀਂ ਕੱਢਣਾ ਇਹ। ਅਤੇ ਕਿੰਨਾ ਸਾਰਾ ਪਾਣੀ ਹੈ ਜਿਹੜਾ ਨਿਕਲ ਚੁੱਕਿਆ। ਉਸ ਤੋਂ ਬਾਅਦ ਆਪਾਂ ਨੇ ਬਰੀਕ ਬਰੀਕ ਲਸਣ, ਪਿਆਜ਼, ਅਦਰਕ, ਹਰੀ ਮਿਰਚ, ਇਹ ਸਾਰੀਆਂ ਚੀਜ਼ਾਂ ਕੱਟ ਲੈਣੀਆਂ ਨੇ। ਅਤੇ ਫਿਰ ਤੁਸੀਂ ਇੱਕ ਕੜਾਹੀ ਲੈ ਲਓ, ਕੜਾਹੀ ਦੇ ਵਿੱਚ ਤੇਲ ਪਾ ਦਿਓ। ਜਦੋਂ ਤੁਹਾਡਾ ਤੇਲ ਹੈ ਚੰਗੇ ਤਰੀਕੇ ਦੇ ਨਾਲ ਗਰਮ ਹੋ ਜੇ, ਤਾਂ ਤੁਸੀਂ ਇਹਦੇ 'ਚ ਥੋੜ੍ਹਾ ਜੀਰਾ ਪਾ ਦਿਓ। ਜੀਰਾ ਪਾਉਣ ਤੋਂ ਬਾਅਦ ਤੁਸੀਂ ਬਰੀਕ ਕੱਟੀ ਹੋਈ ਇਹਦੇ 'ਚ ਹਰੀ ਮਿਰਚ ਪਾ ਦਿਓ। ਹਰੀ ਮਿਰਚ ਪਾਉਣ ਤੋਂ ਬਾਅਦ ਤੁਸੀਂ ਇਹਦੇ 'ਚ ਅਦਰਕ ਪਾ ਦਿਓ। ਅਦਰਕ ਪਾਉਣ ਤੋਂ ਬਾਅਦ ਇਹਦੇ 'ਚ ਤੁਸੀਂ ਬਰੀਕ ਕੱਟਿਆ ਹੋਇਆ ਜਿਹੜਾ ਲਸਣ ਹੈ, ਉਹ ਵੀ ਐਡ ਕਰ ਦਿਓ। ਉਸ ਤੋਂ ਬਾਅਦ ਤੁਸੀਂ ਇਹਦੇ 'ਚ ਬਰੀਕ ਕੱਟੇ ਹੋਏ ਪਿਆਜ਼ ਨੇ ਜਿਹੜੇ, ਉਹ ਵੀ ਐਡ ਕਰ ਦਿਓ। ਇੱਕ ਗੱਲ ਹੋਰ ਬਈ, ਜੇ ਤੁਸੀਂ ਨੇ ਇਹਨੂੰ ਮਸਾਲਾ ਕੁੱਟ ਕੇ ਬਣਾਉਣਾ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ, ਪਰ ਐਵੇਂ ਬਣਾਉਣ ਨਾਲ ਜਿਹੜਾ ਇਹਦਾ ਟੇਸਟ ਹੈ ਉਹ ਲਾਜਵਾਬ ਹੁੰਦਾ। ਅਤੇ ਉਸ ਤੋਂ ਬਾਅਦ ਜਿਹੜੇ ਆਪਣੇ ਲੱਡੂ ਜਿਹੇ ਬਣੇ ਹੋਏ ਸੀ ਮੂਲੀਆਂ ਦੇ, ਉਹਨਾਂ ਨੂੰ ਭੰਨ ਕੇ ਤੁਸੀਂ ਕੜਾਹੀ ਦੇ ਵਿੱਚ ਪਾ ਦਿਓ ਅਤੇ ਫਿਰ ਇਹਨੂੰ ਚੰਗੇ ਤਰੀਕੇ ਦੇ ਨਾਲ ਜਿਹੜਾ ਚੰਗੇ ਤਰੀਕੇ ਦੇ ਨਾਲ ਜਿਹੜਾ ਇਹਨੂੰ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਤੁਸੀਂ ਇਹਨੂੰ ਢੱਕ ਕੇ ਰੱਖ ਦਿਓ ਸਲੋ ਫਲੇਮ 'ਤੇ ਪੂਰੇ ਦਸ ਮਿੰਟ ਲਈ। ਜਦੋਂ ਤੁਸੀਂ ਇਹਨੂੰ ਢੱਕ ਕੇ ਰੱਖਤਾ, ਉਸ ਤੋਂ ਬਾਅਦ ਇਹ ਥੋੜ੍ਹੇ ਥੋੜ੍ਹੇ ਸੇਕ 'ਤੇ ਜਿਹੜੀ ਬਣ ਜਾਂਦੀ ਹੈ ਸਬਜ਼ੀ। ਉਸ ਤੋਂ ਬਾਅਦ ਤੁਸੀਂ ਇਹਦੇ 'ਚ ਜਿਹੜਾ ਹੈਗਾ ਸਵਾਦ ਅਨੁਸਾਰ ਨਮਕ ਪਾ ਦਿਓ, ਫਿਰ ਹਲਦੀ ਪਾ ਦਿਓ। ਫਿਰ ਹਲਦੀ ਪਾਉਣ ਤੋਂ ਬਾਅਦ ਤੁਸੀਂ ਇਹਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਮਿਕਸ ਕਰਨ ਤੋਂ ਬਾਅਦ ਤੁਸੀਂ ਇਹਦਾ ਕਲਰ ਦੇਖੋਗੇ, ਕਿੰਨਾ ਸੋਹਣਾ ਕਲਰ ਹੈ ਜਿਹੜਾ ਉਹ ਬਣ ਕੇ ਆ ਗਿਆ ਆਪਣੀ ਭੁਰਜੀ ਦਾ। ਉਸ ਤੋਂ ਬਾਅਦ ਤੁਸੀਂ ਇਹਨੂੰ ਪੰਜ ਮਿੰਟ ਲਈ ਹੋਰ ਢੱਕ ਕੇ ਰੱਖ ਦਿਓ ਅਤੇ ਤੁਹਾਡੀ ਭੁਰਜੀ ਜਿਹੜੀ ਉਹ ਬਣ ਕੇ ਰੈਡੀ ਹੋ ਗਈ ਹੈ। ਬਈ ਇੱਕ ਗੱਲ ਹੋਰ ਵੀ, ਜਿਹੜੀ ਆ ਲਾਲ ਮਿਰਚ ਪਾਊਡਰ ਹੈ ਨਾ, ਤੁਸੀਂ ਉਹ ਜਿਹੜਾ ਉਤਾਰਨ ਦੇ ਟਾਈਮ 'ਤੇ ਹੀ ਪਾਓ। ਜੇ ਤੁਸੀਂ ਪਹਿਲਾਂ ਪਾਓਗੇ ਤਾਂ ਤੁਹਾਡੀ ਜਿਹੜੀ ਭੁਰਜੀ ਆ ਉਹ ਨੀਚੇ ਲੱਗ ਜੂਗੀ। ਇਸ ਕਰਕੇ ਜਦੋਂ ਤੁਹਾਡੀ ਜਦੋਂ ਤੁਹਾਡੀ ਭੁਰਜੀ ਹੈ ਜਿਹੜੀ ਬਣ ਗਈ, ਉਸ ਤੋਂ ਬਾਅਦ ਹੀ ਤੁਸੀਂ ਲਾਲ ਮਿਰਚ ਪਾਊਡਰ ਜਿਹੜਾ ਐਡ ਕਰੋ। ਤੁਹਾਡੀ ਭੁਰਜੀ ਜਿਹੜੀ ਬਣ ਕੇ ਤਿਆਰ ਹੋ ਗਈ ਹੈ, ਤੁਸੀਂ ਇਹਨੂੰ ਰੋਟੀ ਨਾਲ ਇੰਜੋਏ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਇੱਕ ਲਾਈਕ ਵੀ ਜ਼ਰੂਰ ਕਰ ਦਿਓ।